ਇਸ ਸਮੇਂ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਪਿਆ। ਤੁਹਾਨੂੰ ਦੱਸੀ ਕਿ ਅੱਜ ਸ਼ਿਵ ਸੈਨਾ ਲੋਇਨ ਦੇ ਪ੍ਰਧਾਨ ਵਿਨੀ ਵਰਮਾ ਪਾਸੋਂ ਅੱਜ ਇਹ ਪੰਨੂ ਦਾ ਇਹ ਪੁਤਲਾ ਫੂਕਿਆ ਗਿਆ, ਪਰ ਤੁਹਾਨੂੰ ਵੀ ਦੱਸਾਂਗੇ ਇੱਥੇ ਸੀਐਮ ਭਗਵੰਤ ਮਾਨ ਉਹਨਾਂ ਦੇ ਅੱਜ ਦੇ ਦਿਨ ਮਾਰਨ ਦੀ ਧਮਕੀ ਵੀ ਦਿੱਤੀ ਗਈ ਹੈ। ਤੇ ਸ਼ਾਇਦ ਧਰਤੀ ਤੇ ਬਹਿ ਕੇ ਜਿਹੜਾ ਅੱਜ ਉਹਨੂੰ ਧਮਕੀਆਂ ਦਿੰਦਾ ਪਿਆ, ਉੱਥੇ ਅੱਜ ਸ਼ਿਵ ਸੈਨਾ ਲੋਇਨ ਪਾਸੋਂ ਜਿਹੜਾ ਅੱਜ ਪੰਨੂ ਦਾ ਪੁਤਲਾ ਵੀ ਫੂਕਿਆ ਗਿਆ। ਪਰ ਤੁਹਾਨੂੰ ਲਗਾਤਾਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਜਿੱਥੇ ਬੱਕੇ ਸ਼ਿਵ ਸੈਨਾ ਪਾਸੋਂ ਜਿਹੜਾ ਮੁਰਦਾਬਾਦ ਦੇ ਨਾਰੇ ਨਾਅਰੇਬਾਜ਼ੀ ਕੀਤੀ ਜਾ ਕਰਦੀ ਹੈ। ਚਲੋ ਬੱਕੇ ਤੁਹਾਨੂੰ ਚਲੋ ਗੱਲਬਾਤ ਕਰਦੇ ਹਾਂ ਸ਼ਿਵ ਸੈਨਾ ਦੇ ਪ੍ਰਧਾਨ ਵਿਨੀ ਵਰਮਾ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਬਾਰੇ ਨੂੰ ਲੈ ਕੇ। ਮੈਂ ਸ਼ੰਭੂ ਸਨੋਤਰਾ, HULCHAL PUNJAB DEE, Pathankot.
ਦੇਖੋ, ਵਿਦੇਸ਼ਾਂ 'ਚ ਬੈਠਾ ਗੁਰਪੰਤ ਸਿੰਘ ਪੰਨੂ, ਜਿਹਦਾ ਹਮੇਸ਼ਾ ਪ੍ਰਯਾਸ ਰਿਹਾ ਕਿ ਹਿੰਦੂ ਸਿੱਖ ਦੇ ਰਿਸ਼ਤੇ ਨੂੰ ਤੋੜਨਾ, ਜਦ ਕਿ ਹਿੰਦੂ ਸਿੱਖ ਦਾ ਜਿਹੜਾ ਰਿਸ਼ਤਾ ਹੈ ਉਹ ਨਹੁੰ ਮਾਸ ਦਾ ਰਿਸ਼ਤਾ ਹੈ। ਇਹ ਲੋਕ ਵਿਦੇਸ਼ਾਂ 'ਚ ਬੈਠ ਕੇ ਬਾਹਰ ਬਿਆਨਬਾਜ਼ੀ ਕਰਕੇ ਜਿਹੜੇ ਨੌਜਵਾਨ ਯੁਵਾ ਨੂੰ ਆ ਉਹਨਾਂ ਨੂੰ ਝਾਂਸੇ 'ਚ ਲੈਂਦੇ ਆ, ਜਿਸ ਕਾਰਨ ਅਸੀਂ ਅੱਜ ਜਿਹੜਾ ਪੁਤਲਾ ਇਹਦਾ ਫੂਕਿਆ, ਕਿਉਂਕਿ ਇਹਨੇ ਸਾਡੇ ਡਾਇਮੰਡ ਸੀਐਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਧਮਕੀ ਦਿੱਤੀ ਸੀ ਕਿ ਜਿੱਥੇ ਜਿੱਥੇ ਝੰਡਾ ਲਹਿਰਾਇਆ ਜਾਏਗਾ ਅਸੀਂ ਮੁੱਖ ਮੰਤਰੀ ਨੂੰ ਮਾਰਾਂਗੇ। ਪਰ ਮੈਂ ਉਹਨੂੰ ਦੱਸ ਦਵਾਂ ਕਿ ਮੁੱਖ ਮੰਤਰੀ ਦੀ ਬਹੁਤ ਦੂਰ ਦੀ ਗੱਲ ਹੈ, ਤੂੰ ਸ਼ਿਵ ਸੈਨਾ ਦੇ ਕਿਸੇ ਵੀ ਵਰਕਰ ਨੂੰ ਹੱਥ ਨਹੀਂ ਲਾ ਸਕਦਾ। ਔਰ ਵਿਦੇਸ਼ਾਂ 'ਚ ਬਾਹਰ ਬਹਿ ਕੇ ਗੱਲ ਕਰਨੀਆਂ ਬੜੀਆਂ ਸੌਖੀਆਂ, ਪਰ ਜੇ ਇੰਨੀ ਜ਼ਰੂਰਤ ਰੱਖਦਾ, ਜੇ ਪੰਜਾਬ ਦਾ ਇੰਨਾ ਹੀ ਰਖਵਾਲਾ ਸੀ ਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਪੰਜਾਬ ਦੀ ਜਿਹੜੀਆਂ ਆ ਰਹੀਆਂ ਦਿੱਕਤਾਂ ਉਹਦੀਆਂ ਗੱਲ ਕਰਦਾ। ਪਰ ਇਹਦਾ ਹਮੇਸ਼ਾ ਪ੍ਰਯਾਸ ਰਿਹਾ ਕਿ ਜਿਹੜਾ ਪਾੜ ਪਾੜਨ ਦੀ ਗੱਲ ਕਰਨਾ, ਹਿੰਦੂ ਸਿੱਖ ਦੇ ਰਿਸ਼ਤੇ ਨੂੰ ਖਰਾਬ ਕਰਨਾ ਔਰ ਆਏ ਦਿਨ ਧਮਕੀਆਂ ਦੇਣਾ। ਮੈਂ ਤੇ ਪੰਨੂ ਜੀ ਨੂੰ ਇੱਕੋ ਮੈਸੇਜ ਦੇਣਾ ਚਾਹੁੰਦਾ ਕਿ ਆਪਣੀ ਹਰਕਤਾਂ ਤੋਂ ਬਾਜ਼ ਆਓ, ਨਹੀਂ ਤੇ ਜਿਹੜੇ ਸਾਡੇ ਬੁੱਧੀਜੀਵੀ ਭਰਾ ਨੇ, ਚਾਹੇ ਹਿੰਦੂ ਹੈ ਚਾਹੇ ਸਿੱਖ ਹੈ, ਤੁਹਾਨੂੰ ਮੂੰਹ ਤੋੜ ਜਵਾਬ ਦੇਣਗੇ, ਕਿਉਂਕਿ ਅੱਗੇ ਵੀ ਲੋਕ ਜਿਹੜੇ ਆ ਸਮਝ ਸਮਝਦਾਰ ਹੋ ਚੁੱਕੇ ਆ। ਇਹਦੀ ਹਰਕਤ ਤੇ ਕੋਈ ਵੀ ਇਹਨੂੰ ਵਾਚ ਨਹੀਂ ਕਰਦਾ, ਪਰ ਕੁਝ ਨੌਜਵਾਨ ਇਹੋ ਜਿਹੇ ਹੈਗੇ ਆ ਜਿਹੜੇ ਇਹਦੇ ਝਾਂਸੇ ਚ ਆ ਜਾਂਦੇ ਆ। ਉਹਨਾਂ ਦਿੱਕਤਾਂ ਦਾ ਸਾਹਮਣਾ ਉਹਨਾਂ ਨੌਜਵਾਨਾਂ ਨੂੰ ਕਰਨਾ ਪੈਂਦਾ, ਉਹਨਾਂ ਦੇ ਪਰਿਵਾਰ ਨੂੰ ਕਰਨਾ ਪੈਂਦਾ। ਇਹ ਉਹਨਾਂ ਦੀ ਬਾਤ ਤੱਕ ਨਹੀਂ ਪੁੱਛਦਾ ਬਾਅਦ ਦੇ ਵਿੱਚ। ਇਸ ਕਰਕੇ ਇਹਦਾ ਅੱਜ ਜਲੂਸ ਕੱਢਿਆ ਇੱਥੇ।
ਵਿੱਚ ਇਸ ਕਾਰਨ ਆਏ ਆ ਕਿ ਪੰਨੂ ਨੇ ਧਮਕੀ ਦਿੱਤੀ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਕਿਤੇ ਝੰਡਾ ਲਹਿਰਾਇਆ ਜਾਏਗਾ, ਅਸੀਂ ਤੈਨੂੰ ਮਾਰ ਦੇਂਗੇ, ਧਮਕੀ ਦਿੱਤੀ ਮਾਰ ਲਈ। ਅਸੀਂ ਇਸ ਕਾਰਨ ਸੇ ਉਹਦਾ ਪੁਤਲਾ ਫੂਕਿਆ ਹੈਗਾ। ਇਹ ਯੁਵਾ ਮੁੰਡੇ ਹੈਗੇ ਨੌਜਵਾਨ, ਉਹਨਾਂ ਨੂੰ ਭੜਕਾਉਂਦਾ ਪਿਆ। ਇਸ ਕਾਰਨ ਇੱਕ ਸਰੋਵਰ ਦੇ ਵਿੱਚ ਆਏ ਆ ਪੁਤਲਾ ਉਹਦਾ ਫੂਕਣ ਵਾਸਤੇ। ਇਹ ਪੰਜਾਬ।